ਹਾਂਜੀ, ਵੀਰੇ ਹੁਣੀ ਮੁੜ ਗਏ ਸੀਗੇ ਤੇ ਆ ਲੈ ਕੇ ਆਏ ਸੰਧਾਰੇ ਵਿੱਚ ਇੱਕ ਤਾਂ ਬਿਸਕੁਟ ਲੈ ਕੇ ਆਏ ਆ ਕਢਵਾ ਕੇ, ਤੇ ਨਾਲ ਮਠਿਆਈ ਲੈ ਕੇ ਆਏ ਸੀਗੇ, ਨਾਲ ਲੈ ਕੇ ਆਏ ਸੀਗੇ ਫਰੂਟ, ਤੇ ਨਾਲ ਲੈ ਕੇ ਆਏ ਸੀ ਕੱਪੜੇ। ਜਿਵੇਂ ਆ ਹੈਗੇ ਆ ਸਰਦਾਰ ਜੀ ਦੇ ਕੱਪੜੇ, ਪੱਗ ਨਾਲ ਸ਼ਰਟ, ਤੇ ਆ ਹੈਗਾ ਮੇਰਾ ਸੂਟ ਸੰਧਾਰੇ ਦਾ। ਇਹ ਨਾ ਮੈਂ ਕਹਿਤਾ ਸੀਗਾ ਵੀ ਮੇਰਾ ਸੂਟ ਸਿਲਾਈ ਕਰਵਾ ਦਿਓ, ਸਿਲਾਈ ਸਿਲਾਈ ਕਰਵਾ ਕੇ ਮੰਗਾ ਲਿਆ ਸੀ ਮੈਂ, ਕਿਉਂਕਿ ਨਾ ਸਾਡੇ ਇੱਥੇ ਨਾ ਸਿਲਾਈ ਆ ਬਹੁਤ ਜ਼ਿਆਦਾ ਮਹਿੰਗੀ ਆ ਤੇ ਉੱਥੇ ਨੂਰਪੁਰੇ ਸਸਤੀ ਆ ਸਿਲਾਈ, ਉੱਥੇ ਬਹੁਤ ਘੱਟ ਵਾ, ਰਾਏਕੋਟ ਵੀ ਬਹੁਤ ਘੱਟ ਸਿਲਾਈ ਆ ਤੇ ਮੇਰੇ ਪਿੰਡ ਵੀ। ਆਹ ਸੂਟ ਆ ਮੇਰਾ, ਦੇਖੋ ਜੀ, ਤੇ ਸਿਲਾਈ ਕਰਵਾ ਕੇ ਮੈਂ ਮੰਗਾ ਲਿਆ ਸੀ। ਬਹੁਤ ਸੋਹਣਾ ਵਾ, ਕਲਰ ਵੀ ਬਹੁਤ ਸੋਹਣਾ ਵਾ। ਫੇਰ ਸਾਂਭਾਂਗੇ।
ਤੈਂ ਫੇਰ ਲਾ ਲਿਓ, ਬਾਕੀ ਦਿਖਾ ਦੋ ਹੋਰ ਕੀ ਕੁਛ ਆ।
ਤੇ ਬੱਚਿਆਂ ਨੂੰ ਲੈ ਕੇ ਆਂਦੇ ਆ ਕੰਬਲ, ਕਿਉਂਕਿ ਬੱਚਿਆਂ ਨੇ ਕਿਹਾ ਸੀ ਸਾਨੂੰ ਨਾ ਵੀ ਸਾਨੂੰ ਕੱਪੜੇ ਨਾ ਲੈ ਕੇ ਦਿਓ, ਸਾਨੂੰ ਕਹਿੰਦੇ ਸਿੰਗਲ ਕੰਬਲ ਲੈ ਕੇ ਦਿਓ ਵਧੀਆ ਨਾਨੀ। ਤੇ ਆ ਫਿਰ ਇਹਨਾਂ ਨੂੰ ਸਿੰਗਲ ਕੰਬਲ ਲਿਆਤੇ ਸੀ। ਆ ਇੱਕ ਆਹ ਕੰਬਲ ਸੀਗਾ ਬੱਚਿਆਂ ਵਾਸਤੇ, ਇੱਕ ਆਹ ਵਾਲਾ, ਇਹ ਸਿੰਗਲ ਆ, ਇਹ ਕਹਿ ਕੇ ਆਏ ਸੀ ਸਪੈਸ਼ਲ ਉਹਨਾਂ ਨੂੰ। ਤੇ ਇੱਕ ਆ ਨਾ ਦੋ ਮੱਗ ਨੇ, ਕਹਿੰਦਾ ਨੂਰਪੁਰ ਗਏ ਸੀਗੇ ਅਸੀਂ ਪਿਛਲੀ ਵਾਰੀ, ਤੇ ਉੱਥੇ ਨਾ ਮੰਮੀ ਲੈ ਕੇ ਆਏ ਸੀ ਰਾਏਕੋਟ ਦੋ ਮੱਗ ਆਪਣੇ ਵਾਸਤੇ, ਘਰ ਵਾਸਤੇ, ਤੇ ਇਹਨਾਂ ਨੇ ਚਾਹ ਪੀਤੀ ਸੀ ਉਹਦੇ ਵਿੱਚ। ਇਹ ਕਹਿੰਦੇ ਕਿੰਨੇ ਸੋਹਣੇ ਆ, ਫਿਰ ਨਾ ਉਹਨਾਂ ਨੇ ਦੋ ਸਾਨੂੰ ਲਿਆ ਤੇ ਮੱਗ ਉਹਦੇ ਨਾਲ ਦੇ ਰਾਏਕੋਟ ਤੋਂ। ਬਸ ਚਲੋ ਜੀ, ਇਹ ਸਮਾਨ ਆ, ਦੇਖੋ ਇਹ ਸਮਾਨ ਇਹ ਨਾ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਸੋਨੇ ਦੀਆਂ ਤਾਰਾਂ ਨੇ, ਤੇ ਕਿਉਂਕਿ ਇਹ ਨਾ ਵੀ ਕਹਿੰਦੇ ਵੀ ਭਾਈ ਚਾਹੇ ਨਾ ਖਾਲੀ ਹੱਥ ਹੀ ਆ ਜਾਵੇ ਤਾਂ ਵੀ ਆਪਾਂ ਨੂੰ ਬਹੁਤ ਵਧੀਆ ਲੱਗਦਾ ਵਾ, ਪਰ ਫਿਰ ਵੀ ਇੰਨਾ ਕਰ ਤੇ ਜਿੰਨੇ ਜੋਗਾ ਹਨਾ ਬੰਦਾ ਹੁੰਦਾ ਜ਼ੋਰ ਲਾਉਂਦਾ ਹੀ ਲਾਉਂਦਾ ਵਾ। ਹਰੇਕ ਭਾਈ ਹੈ ਜਿਹੜਾ ਉਹ ਆਪਣੀ ਭੈਣ ਵਾਸਤੇ ਜਿੰਨੇ ਜੋਗਾ ਹੁੰਦਾ ਉਹ ਜ਼ੋਰ ਲਾਉਂਦਾ ਵਾ, ਜੇ ਘੱਟ ਹਿੰਮਤ ਆ ਤਾਂ ਫਿਰ ਵੀ ਵਧੀਆ ਹੀ ਕਰਦਾ ਉਹ, ਜੇ ਤਕੜਾ ਤਾਂ ਤਾਂ ਵੀ ਵਧੀਆ ਹੀ ਕਰਦਾ। ਪਰ ਕਈ ਹੁੰਦੇ ਨੇ ਸੌ ਚੋਂ ਇੱਕ ਜਿਹੜੇ ਵੀ ਨਹੀਂ ਕਰਦੇ ਹੈਗੇ। ਪਰ ਜੇ ਭੈਣ ਭਾਈ ਨੂੰ ਰਲ ਕੇ ਰਹਿਣਾ ਚਾਹੀਦਾ, ਜਿਵੇਂ ਕਿ ਜੇ ਇਹਦਾ ਭਰਾ ਅਮੀਰ ਆ ਤੇ ਭੈਣ ਗਰੀਬ ਆ ਤਾਂ ਨਾ ਉਹਨੂੰ ਆਪਣੀ ਭੈਣ ਦੀ ਹੈਲਪ ਕਰਨੀ ਚਾਹੀਦੀ ਆ, ਨਾਲ ਲੈ ਕੇ ਚੱਲਣਾ ਚਾਹੀਦਾ। ਜੇ ਉਹਦੀ ਭੈਣ ਅਮੀਰ ਆ, ਭਰਾ ਗਰੀਬ ਆ, ਤਾਂ ਭੈਣ ਨੂੰ ਵੀ ਆਪਣੇ ਭਾਈ ਦਾ ਦੇਖਣਾ ਚਾਹੀਦਾ ਵਾ, ਉਹਨੂੰ ਵੀ ਆਪਣੇ ਨਾਲ ਹੀ ਰੱਖਣਾ ਚਾਹੀਦਾ ਵਾ। ਵੀ ਨਾ ਐ ਇੱਕ ਕਹਿੰਦੇ ਹੁੰਦੇ ਪਿਆਰ ਨਾਲ ਰਹਿਣਾ ਚਾਹੀਦਾ ਵੀ ਇੱਕ ਦੂਜੇ ਉੱਪਰ ਬੋਝ ਨਾ ਬਣੀਏ ਆਪਾਂ, ਵੀ ਇਹ ਨਾ ਸੋਚੇ ਕੋਈ ਭਰਾ ਵੀ ਮੇਰੀ ਭੈਣ ਤਾਂ ਮੇਰੇ ਸਿਰ ਤੇ ਬੋਝ ਆ ਹਨਾ, ਵੀ ਐਵੇਂ ਲਾਲਚ ਕਰੀ ਜਾਣਾ, ਮੰਗੀ ਜਾਣਾ। ਮੈਂ ਉਹ ਕੰਮ ਨਹੀਂ ਫੜਿਆ ਹੋਇਆ। ਜਾਂ ਕਹਿੰਦਾ ਵੀ ਮੈਂ ਵਧੀਆ ਦੇ ਕੇ ਆਉਣਾ, ਮੈਂ ਅੱਗੇ ਤਾਂ ਮੈਂ ਉਹਨਾਂ ਨੂੰ ਕਹਿ ਦੇਣੀ ਹੁੰਦੀ ਵੀ ਮੈਨੂੰ ਇਕੱਲਾ ਬਸ ਸੂਟ ਦੇ ਦਿਓ, ਕੁਛ ਨਹੀਂ ਲੈਣਾ।
ਮੈਂ ਅੱਗੇ ਵੀ ਕੁਛ ਨਹੀਂ ਲੈਂਦੀ ਹੁੰਦੀ। ਮੈਂ ਕਹਿੰਦਾ ਨਹੀਂ ਕੁਛ ਨਹੀਂ ਲੈਣਾ, ਬਸ ਤੂੰ ਆਪਣਾ ਦੇਖ, ਬੱਚਿਆਂ ਦਾ ਦੇਖ।
ਬਾਕੀ ਉਹ ਪੈਸੇ ਵੀ ਦੇ ਕੇ ਆਉਂਦੇ ਸੀ, ਆਪਾਂ ਫਿਰ ਮਨਾ ਕਰਤਾ ਹੀ ਜਾਂਦੇ।
ਹਾਂ, ਅਸੀਂ ਪੈਸੇ ਦੇ ਕੇ ਜਾਂਦੇ ਸੀ ਬੱਚਿਆਂ ਨੂੰ, ਫਿਰ ਵੀ ਆਪਾਂ ਪੰਜ ਪੰਜ ਸੌ ਰੁਪਏ ਨਾਲ ਬਸ ਲਏ ਨਹੀਂ ਹੈਗੇ। ਅਸੀਂ ਕਿਹਾ ਵੀ ਨਹੀਂ ਲੈਣਾ ਤੂੰ, ਮੈਂ ਕਿਹਾ ਤੂੰ ਹੀ ਆ ਗਿਆ, ਬਸ ਇਹੀ ਸਾਰਾ ਕੁਛ ਮੇਰੇ ਵਾਸਤੇ ਹਨਾ। ਦੇਖੋ ਜੀ ਵੀ ਚਾਹੇ ਆਪਣਾ ਭਰਾ ਟਾਈਮ ਤੇ ਆਪਣੇ ਕੋਲ ਆ ਜਾਂਦਾ, ਚਾਹੇ ਉਹ ਆਪਣੇ ਵਾਸਤੇ ਸੌ ਰੁਪਈਆ ਦੇਵੇ, ਚਾਹੇ ਆਪਣੇ ਵਾਸਤੇ ਉਹ ਪੰਜ ਸੌ ਦਾ ਸੂਟ ਲਿਆਵੇ ਖਰੀਦ ਕੇ, ਚਾਹੇ ਹਜ਼ਾਰ ਦਾ ਲਏ, ਚਾਹੇ ਪੰਜ ਹਜ਼ਾਰ ਦਾ ਲੈ ਆਵੇ, ਜੋ ਵੀ ਲੈ ਆਏ ਆਪਾਂ ਨੂੰ ਖੁਸ਼ੀ ਖੁਸ਼ੀ ਉਹ ਫੜਨਾ ਚਾਹੀਦਾ ਤੇ ਖੁਸ਼ ਰਹਿਣਾ ਚਾਹੀਦਾ ਉਹਦੇ ਵਿੱਚ ਹੀ ਨਾ। ਆਪਾਂ ਉਹਨਾਂ ਨੂੰ ਸੁਣਾਉਣਾ ਨਹੀਂ ਚਾਹੀਦਾ ਤੇ ਆਪਾਂ ਉਹਨੂੰ ਖੁਸ਼ ਹੋ ਕੇ ਦਿਖਾਓ ਵੀ ਹਾਂ ਸਾਨੂੰ ਸਾਨੂੰ ਸੋਨੇ ਦੀਆਂ ਤਾਰਾਂ ਨੇ ਨਾ, ਵੀ ਬਹੁਤ ਵਧੀਆ ਸੂਟ ਲੈ ਕੇ ਆਇਆ ਸਰਦਾਰ ਸਰਦਾਰ ਜੀ ਵਾਸਤੇ ਵੀ, ਮੇਰੇ ਵਾਸਤੇ, ਬੱਚਿਆਂ ਵਾਸਤੇ ਕੰਬਲ ਵੀ ਬਹੁਤ ਸੋਹਣੇ ਆ। ਬਾਕੀ ਮਠਿਆਈ ਵੀ ਲੈ ਕੇ ਆਇਆ, ਮੇਰੇ ਕੋਲ ਕਢਾ ਕੇ ਲੈ ਕੇ ਆਇਆ, ਟਾਈਮ ਤੇ ਪਹੁੰਚਿਆ ਵੀ ਹੈ ਨਾ, ਤੇ ਬਹੁਤ ਵਧੀਆ ਗੱਲ ਆ। ਸਾਰਿਆਂ ਨੂੰ ਹੀ ਨਾ ਆਪਣੀਆਂ ਭੈਣਾਂ ਨੂੰ ਸਾਲ ਬਾਅਦ ਸੰਧਾਰਾ ਵਧੀਆ ਦੇਣਾ ਚਾਹੀਦਾ ਵਧੀਆ, ਕਿਉਂਕਿ ਜਿੰਨਾ ਜੋਗਾ ਹੁੰਦਾ ਹਰੇਕ ਜ਼ੋਰ ਲਾਉਂਦਾ ਹੀ ਹੈ, ਇਹ ਤਾਂ ਹੈਗਾ ਹੀ ਆ ਨਾ। ਤੇ ਵਧੀਆ ਗੱਲ ਆ, ਚਲੋ ਜੀ ਖੁਸ਼ੀ ਹੋਈ ਆ ਵਧੀਆ।
ਤੇਰਾ ਸੂਟ ਬੜਾ
ਸੋਹਣਾ ਮੇਰਾ ਸੂਟ, ਗੁਰੂ ਮੇਰੇ ਕਹਿੰਦਾ ਤੁਹਾਡਾ ਸੂਟ ਬਹੁਤ ਸੋਹਣਾ। ਰੋਟੀ ਉਹਨਾਂ ਨੇ
ਮੇਰੀ ਸ਼ਰਟ ਨਹੀਂ ਸੋਹਣੀ ਹੈਗੀ?
ਹੂੰ।
ਸ਼ਰਟ ਤੇ ਪੱਗ ਨਹੀਂ ਸੋਹਣੀ ਮੇਰੀ?
ਉਹ ਤਾਂ ਹੈਗੀ ਆ।
ਰੋਟੀ ਉਹਨਾਂ ਨੇ ਖਾਧੀ ਨਹੀਂ ਵਿਚਾਰਿਆਂ ਨੇ, ਕਿਉਂਕਿ ਉਹਨਾਂ ਕੋਲ ਟਾਈਮ ਬਹੁਤ ਘੱਟ ਹੁੰਦਾ। ਫਿਰ ਰੋਟੀ ਕਹਿੰਦੇ ਵੀ ਖਾਣੀ ਨਹੀਂ ਹੈਗੀ, ਫਿਰ ਅਸੀਂ ਉਹਨਾਂ ਨੂੰ ਬਰਗਰ ਵਗੈਰਾ ਹੀ ਮੰਗਾ ਲਏ ਸੀਗੇ ਤੇ ਉਹੀ ਖਵਾਤੇ ਸੀਗੇ ਉਹਨਾਂ ਨੂੰ। ਨਾਲੇ ਬੱਚੇ ਵੀ ਖੁਸ਼ ਹੋ ਜਾਂਦੇ ਖਾ ਕੇ, ਕਿ ਬੱਚੇ ਮੇਰੇ ਕੋਲ ਟਾਈਮ ਬਾਅਦ ਆਉਂਦੇ ਆ, ਕਿਉਂਕਿ ਸਾਰੇ ਉਹ ਟਾਈਮ ਬਾਅਦ ਆਉਂਦੇ, ਮੰਮੀ ਦਾ ਅੱਜ ਆ ਜਾਂਦੇ ਨੇ, ਉਹ ਸਾਰੇ ਮੇਰੇ ਕੋਲ ਟਾਈਮ ਬਾਅਦ ਆਉਂਦੇ ਆ ਵਿਚਾਰੇ ਹਨਾ, ਤਾਂ ਕਰਕੇ ਤੇ ਬਾਹਰੋਂ ਉਹਨਾਂ ਨੂੰ ਲਿਆ ਕੇ ਖਵਾਦਾ ਸੀਗਾ ਬਰਗਰ ਵਗੈਰਾ।
ਬਬਲੀ ਦੱਸਿਓ ਮੈਨੂੰ।
ਮੈਂ ਕਹਿੰਦਾ ਸਿੰਪਲ ਵਾਲੀਆਂ ਵਧੀਆ ਲੱਗਣਗੀਆਂ।
ਸੋਹਣੀਆਂ ਤਾਂ ਹੋਣ। ਇਹ ਦੋ ਚਾਰ ਆ
ਹਾਂਜੀ।
ਦੋ ਚਾਰ ਆ ਜਾਊਗਾ ਸਾਈਜ਼, ਮੈਨੂੰ ਤਾਂ ਛੋਟਾ ਲੱਗਦਾ ਇਹ।
ਅੰਕਲ ਕਹਿੰਦੇ ਆ ਜਾਊਗਾ। ਢਾਈ ਕਿਹੜਾ ਵਾ ਸਾਈਜ਼?
ਕਿਹੜਾ
ਢਾਈ ਕਿਹੜਾ ਸੀਗਾ ਦਿਖਾਇਓ।
ਢਾਈ ਜੀ ਢਾਈ।
ਜੇ ਤੁਸੀਂ ਇੰਨਾ ਹੀ ਨਾਪ ਕਿਹਾ ਫਿਰ ਤਾਂ ਉਹ ਸਹੀ ਹੈਗਾ।
ਕਿੰਨਾ ਕੁ ਫਰਕ ਆ ਨਾਲ ਲਾ ਕੇ ਦੇਖੋ ਚੂੜੀ ਤੇ ਚੂੜੀ।
ਵਿੱਚੋਂ ਲੰਘ ਜਾਣੀ ਹੈ।
ਬਹੁਤ ਫਰਕ ਆ ਹਨਾ, ਵਿੱਚ ਦੀ ਲੰਘਣ ਨੂੰ ਤਿਆਰ ਆ ਉਹ। ਇਹੀ ਲੈ ਲਓ ਫਿਰ। ਨਹੀਂ, ਇੱਕ ਢਾਈ ਲੈ ਲਓ, ਇੱਕ ਦੋ ਚਾਰ ਲੈ ਲਓ ਹਨਾ, ਅੱਡ ਅੱਡ ਲੈ ਲਓ ਸਾਰੇ।
ਵਿਚਾਲੇ ਦਾ ਸਾਈਜ਼ ਦੇ ਦਿੰਦੇ ਆ ਭਾਜੀ, ਦੋ ਚਾਰ ਤੋਂ ਵਿਚਾਲੇ,
ਹੂੰ
ਹਾਂ ਉਹ ਲੈ ਲਓ।
ਇਹਨਾਂ ਦੋਨਾਂ ਦੇ ਵਿਚਾਲੇ ਦਾ ਸਾਈਜ਼ ਦੇ ਦਿੰਦੇ ਆ।
ਹੂੰ
ਓਕੇ।
ਠੀਕ ਹੈ, ਉਹਦੇ ਵਿੱਚ ਵਿੱਚ ਵਾਲੀਆਂ
ਹੈ
ਇਹਨਾਂ ਚੋਂ ਕਿਹੜੀ ਕੀਤੀ ਹੈ ਦੋ ਚਾਰ ਚ?
ਆ ਠੀਕ ਆਉਂਦਾ।
ਹਾਂ।
ਹਾਂ ਇਹ ਰੰਗ ਸੋਹਣਾ, ਇਹੋ ਜਿਹੇ ਰੰਗ ਦੋ ਚਾਰ ਵੀ ਦਿਖਾ ਦਿਓ।
ਹਾਂਜੀ, ਭੈਣ ਹੁਣਾਂ ਵਾਸਤੇ ਲੈਣ ਲੱਗੇ ਜੀ ਅਸੀਂ ਚੂੜੀਆਂ।
ਆ ਟੁੱਟੀ ਪਈ ਹੈ ਪਹਿਲਾਂ ਹੀ।
ਥੋੜੀ
ਆ ਜ਼ਿਆਦਾ ਮੋਤੀਆਂ ਮੋਤੀਆਂ ਨਾਲ ਲਾਓ, ਇਹਨਾਂ ਨੇ ਰਹਿਣਾ ਹੀ ਨਹੀਂ ਹੈਗਾ। ਸਿੰਪਲ ਜੀ ਕੋਈ ਡਿਜ਼ਾਈਨ ਲੈ ਲਓ।
ਸਿੰਪਲ ਜਿਹੀ
ਉੱਤਰ ਜਾਣੇ
ਹਾਂ ਮੈਂ ਹਾਂ
ਇਹ ਵੀ ਸੋਹਣੀਆਂ ਦੇਖਣ ਨੂੰ, ਸੋਹਣਾ ਜਿਹਾ ਦਿਖਾਓ ਕੋਈ।
ਹਾਂ, ਬਸ ਸਾਰੇ ਖੋਲ੍ਹਦੇ ਜਿਹੜਾ ਜਿਹੜਾ ਤੁਹਾਨੂੰ ਹਾਂਜੀ, ਪਿੰਕ ਡਿਜ਼ਾਈਨ ਦਿਖਾ ਦਿਓ ਸਾਰਾ। ਇੱਦਾਂ ਨਹੀਂ ਉੱਪਰ ਨਹੀਂ ਗਏ ਵੈਸੇ ਕਈਆਂ ਤੇ ਕਈ ਇੱਦਾਂ ਚੱਲਣਗੇ।
ਇਹ ਰੰਗ ਸਾਰੇ ਹੀ ਇਹਨਾਂ ਕੋਲ ਗੁਲਾਬੀ ਜੀ ਨੇ, ਇਹੀ ਚੱਲ ਰਹੀਆਂ ਨੇ ਹੁਣ।
ਨਹੀਂ ਨਹੀਂ, ਹੋਰ ਵੀ ਮੈਂ ਪਿੰਕ 'ਚ ਰੱਖੇ ਨੇ।
ਥੋੜਾ ਲਾਲ ਜਿਹਾ ਦਿਖਾ ਦਿਓ ਵੱਧ
ਰੈੱਡ ਦਾ, ਰੈੱਡ ਦਾ,
ਲਾਲ ਰੰਗ 'ਚ ਹੀ ਦਿਖਾ ਦਿਓ।
ਵਧੀਆ ਦਿਖਾਓ ਡਿਜ਼ਾਈਨ ਵੀ ਐ। ਇਹ ਤਾਂ ਪੁਰਾਣੇ ਜਿਹੇ ਡਿਜ਼ਾਈਨ ਆ।
ਰੈੱਡ ਦਾ
ਇਹ ਵਧੀਆ ਰੰਗ ਆ ਨਾ।
ਹੂੰ, ਟੁੱਟੀ ਨਾ ਹੋਵੇ ਕੋਈ।
ਉਹ ਚੈੱਕ ਕਰ ਲੈਣਗੇ, ਇਹ ਚੈੱਕ ਕਰਕੇ ਦੇਣਗੇ।
ਚੈੱਕ ਕਰ ਲੈਂਦੇ।
ਇਹ ਸੋਹਣੀ ਆ ਇਹ ਜਿਹੜਾ ਇਹ ਹੋਰ ਰੰਗ ਮਿਲ ਜੂ। ਇਹ ਕਿਹੜਾ ਵਾ? ਦੋ ਢਾਈ ਆ ਇਹ?
ਸਵਾ ਦੋ।
ਢਾਈ ਦਿਖਾ ਦਿਓ ਬਸ, ਇੱਕ ਹੋ ਗਿਆ ਇਹ।
ਹੋਰ ਕੀ ਦੇਖਣਾ?
ਨੇਲ ਪੇਂਟ
ਤੁਸੀਂ ਆਪਦੀਆਂ ਚੂੜੀਆਂ ਵੀ ਦੇਖ ਲਓ, ਥੋੜੇ ਸਾਈਜ਼ ਦੇ ਮਿਲ ਜਾਣਗੀਆਂ ਇੱਥੇ।
ਮਹਿੰਦੀ ਕੀ? ਹਾਂ, ਮੇਰੇ ਸਾਈਜ਼ ਦੀ ਮਿਲ ਜੂਗੀ?
ਹਾਂਜੀ,
ਮੇਰੇ ਸਾਈਜ਼, ਮੇਰੇ ਤਾਂ ਹੱਥ ਕੰਘੀ ਆ, ਵੱਡਾ ਹੀ ਆਊ, ਫੁੱਲ ਹੀ ਆਊ।
ਦੋ ਪਲੇਨ ਪਲੇਨ ਹੋਣੀ
ਬਾਰਾਂ ਦਸ ਪਤਾ ਨਹੀਂ ਕਿਹੜਾ ਸਾਈਜ਼ ਆਉਂਦਾ ਹੁੰਦਾ ਇਹਨਾਂ ਦੇ।
ਇਹੋ ਜਿਹੀ ਹੈ ਨੀ ਮੇਰੇ ਸਾਈਜ਼ 'ਚ, ਇਹੋ ਜਿਹੀਆਂ ਲਈਆਂ ਨੇ। ਬੜਾ ਸੋਹਣਾ ਡਿਜ਼ਾਈਨ ਆ।
ਐਸੀ ਐਸੀ
ਕੰਘੀ ਕਰਕੇ ਮੇਰੇ ਆਉਂਦੀ ਨਹੀਂ ਚੂੜੀ।
ਇੱਕ ਇਹਨਾਂ ਦਾ ਹੈ।
ਲੱਗਿਆ ਦੀਦੀ ਹੁਣਾਂ ਵਾਸਤੇ ਲੈਣੀ ਆ, ਮੇਰੇ ਲੈਣ ਲੱਗੀ ਆ, ਪਰ ਮੇਰੇ ਚੂੜੀ ਆਉਣੀ ਨਹੀਂ ਹੈਗੀ। ਮੇਰਾ ਹੱਥ ਹੀ ਐਡਾ ਮੋਟਾ ਡਾਢਾ ਕੰਘੀ ਵਾਲਾ, ਇਹ ਤਾਂ ਆਉਂਦੀ ਨਹੀਂ, ਗਾਹਾਂ ਜਾ ਕੇ ਖੁੱਲੀ ਹੁੰਦੀ ਆ। ਗਜਰਾ ਦੇਖੋ ਉੱਥੇ ਖੁੱਲਾ।
ਆਹ ਦੇਖੋ,
ਇਹ ਵੀ ਮਸਾਂ ਮਿਲਿਆ ਸੀ ਉੱਥੋਂ, ਰਾਜਸਥਾਨ ਚੋਂ ਲਿਆ ਸੀ।
ਆਹ ਦੇਖੋ ਸਾਈਜ਼।
ਮੈਂ ਕਹਿੰਦੀ ਮੈਂ ਦੋ ਬਾਰਾਂ ਆਊਗਾ।
ਦੋ ਦਸ ਵੈਸੇ ਮੈਕਸਿਮਮ ਸਾਈਜ਼ ਹੁੰਦਾ ਹੈ।
ਮੈਂ ਦੋ ਬਾਰਾਂ ਲੈ ਕੇ ਗਈ ਅੱਜ।
ਇਹ ਕਿਹੜਾ ਕੱਚ ਦੀ ਹੈ, ਨਹੀਂ ਆਉਣੀ ਹੈਗੀ ਇਹ।
ਮੈਟਲ ਹੈ।
ਰਾਤ ਧੱਕੇ ਧੁੱਕੇ ਨਾਲ ਆ ਜਾਣਗੀਆਂ, ਪਰ ਡਿਜ਼ਾਈਨ ਇਹ ਸਾਈਜ਼ ਉਹ ਨਹੀਂ ਵਧੀਆ, ਪਸੰਦ ਨਹੀਂ।
ਇਹ ਕਿੰਨਾ ਸਾਈਜ਼ ਆ ਇਹ?
ਡਿਜ਼ਾਈਨਿੰਗ ਹੋਰ ਮਿਲ ਜੂਗੀ, ਸਾਈਜ਼ ਹੋਰ ਹੈ।
ਦਿਖਾ ਦਿਓ,
ਇਹਦਾ ਸੁੱਖ ਨਾਲ ਹੱਥ ਬਹੁਤ ਭਾਰੀ ਆ।
ਆਹ ਦਿਖਾ ਦਿਓ।
ਟਰਾਈ ਕਰਕੇ ਦੇਖ ਲਓ, ਆ ਪੈ ਜਾਊਗਾ ਫਿਰ ਹੱਥ ਤੇ ਸਾਈਜ਼।
ਸਾਬਣ ਜਾਂ ਕਰੀਮ ਲਾ ਕੇ ਆ ਜਾਏਗਾ।
ਹਾਂ, ਟੁੱਟ ਨਾ ਜਾਣੇ ਪਏ ਤੇ।
ਨਹੀਂ ਟੁੱਟਣੀਆਂ ਨਹੀਂ, ਮੈਟਲ ਹੈ।
ਮੈਟਲ ਹੈ ਇਹ, ਕਿਵੇਂ ਟੁੱਟਿਆ ਮੈਂ
ਆਉਣੀਆਂ ਨਹੀਂ, ਕੱਚ ਦੀਆਂ ਨੇ।
ਕੋਈ ਲੋਸ਼ਨ ਹੈ ਨਹੀਂ ਬੇਕਾਰ ਤੁਹਾਡੇ ਕੋਲੇ?
ਲੋਸ਼ਨ ਮਿਲ ਜੂ।
ਦੇ ਦਿਓ। ਸਾਰਾ ਜ਼ੋਰ ਲੱਗ ਗਿਆ ਚੂੜੀ ਪਾਉਣ ਨੂੰ।
ਉਹ ਹਾਈ
ਜਾਂ ਹੁਣ ਤਾਂ ਪੈ ਗਈ, ਪਰ ਹਿੱਲਣੀ ਨਹੀਂ ਹੈਗੀ ਪੈ ਕੇ, ਇੱਥੇ ਹੀ ਰਹਿਣਗੀਆਂ ਫਿਰ ਇਹ, ਅੱਗੇ ਪਿੱਛੇ ਨਹੀਂ ਹੁੰਦੀਆਂ ਹੈਗੀਆਂ।
ਠੀਕ ਆ।
ਇਹ ਠੀਕ ਆ, ਚਲੋ ਪਾ ਹੁਣ ਚਾੜ ਹੀ ਲਓ ਫਿਰ ਇਹ।
ਅਪਰੋਕਸੀਮੇਟ ਚਾੜ ਤੁਸੀਂ ਚਾੜ ਤੁਸੀਂ ਔਖੀ ਚਾੜ ਦੋਗੇ, ਦੁਕਾਨਾਂ ਨੂੰ ਤਾਂ ਚਾੜ ਦਿੰਦੇ ਆ,
ਹੋਰ ਅਸੀਂ ਨਾ ਉੱਥੇ ਗਏ ਸੀਗੇ, ਪਟਨਾ ਸਾਹਿਬ ਗਏ ਸੀਗੇ ਅਸੀਂ, ਤੇ ਉੱਥੇ ਉਹ ਲੇਡੀ ਨਾ ਕੰਚ ਦੀਆਂ ਚਾੜਤੀਆਂ ਮਿੰਟੋ ਮਿੰਟੀ, ਪਤਾ ਨਹੀਂ ਕੀ ਹਿਸਾਬ ਸੀ ਉਹਨੂੰ, ਕਹਿੰਦੇ ਚੜ ਜਾਣਗੀਆਂ, ਉਹਨੂੰ
ਉਹ ਅੱਜ ਭਾਜੀ ਆਏ ਨਹੀਂ ਤੇ ਮੇਨ ਸਪੈਸ਼ਲੀ ਚੂੜੀ ਦਾ ਹੀ ਕੰਮ ਕਰਦੇ। ਅੱਛਾ ਜੀ।
ਚਾਰ ਦੇ ਭਾਜੀ ਹੈਗੇ ਸਾਡੇ ਕੋਲੇ, ਅੱਜ ਸੰਡੇ ਆਉਂਦੇ ਨਹੀਂ,
ਚੜਾਈਆਂ।
ਅੱਜ ਸੰਡੇ ਨਹੀਂ ਆਉਂਦੇ।
ਹੁਣ ਤਾਂ ਉਹ ਕੰਮ ਵੀ ਨਹੀਂ ਰਿਹਾ, ਜੇ ਟੁੱਟ ਗਈ ਤਾਂ ਆਪਦੇ ਗਲ ਪੈਂਦੇ ਗਾਹਕ ਦੇ, ਨਹੀਂ ਪਹਿਲਾਂ ਜੇ ਟੁੱਟ ਜਾਂਦੀ ਸੀ ਉਹ ਸਾਈਡ ਤੇ ਰੱਖ ਦਿੰਦੇ ਸੀ।
ਸੰਡੇ ਨਹੀਂ ਆਉਂਦੇ ਭਾਜੀ।
ਇਕੱਠੀਆਂ ਨਾ ਪਾਓ, ਘਟਾ ਕੇ ਪਾਓ, ਅੱਧੀਆਂ ਅੱਧੀਆਂ ਕਰਕੇ ਪਾਓ,
ਦੋ ਦੋ ਕਰਕੇ ਪਾ ਲਓ।
ਕਿਉਂਕਿ ਦੁਕਾਨ ਵਾਲਿਆਂ ਨੂੰ ਹਿਸਾਬ ਹੁੰਦਾ। ਮੈਂ ਤਾਂ ਨਹੀਂ ਪੈਂਦੀ
ਅੱਧੀਆਂ ਅੱਧੀਆਂ ਕਰਕੇ ਪਾਓ ਨਾ, ਇੰਨੀਆਂ ਇਕੱਠੀਆਂ ਨਹੀਂ ਪੈਣੀਆਂ ਹੈਗੀਆਂ।
ਨਾ, ਮੈਂ ਨਹੀਂ ਪਾਉਣੀ, ਰਹਿਣ ਦੇ।
ਮੈਂ ਪਾ ਦੇਣਾ, ਲਿਓ।
ਹਾਏ, ਦੋ ਨੂੰ ਹਿਸਾਬ ਨਹੀਂ ਹੈਗਾ।
ਨਹੀਂ ਪਤਾ ਨਹੀਂ ਲੱਗਣਾ ਜਨਾਬ, ਮੈਂ ਦੁਕਾਨ ਹੀ ਖੋਲ ਦੇਣਾ
ਪੈ ਜੂ, ਪੈ ਗਈ, ਪੈ ਗਈ, ਪੈ ਗਈ।
ਬਸ ਬਸ ਛੇ ਹੀ ਕਰਦੇ, ਬਹੁਤ ਬਹੁਤ ਆ।
ਹੈ। ਨਾਲ ਪਾ ਲਓ, ਹੋਰ
ਨਾ ਮੇਰੇ ਤਾਂ ਦੁੱਖ ਲੱਗ ਛੇ ਲੈ ਸਕਦੇ ਆ ਨਾ,
ਪੈ ਜੂ, ਮੈਂ ਹੁਣ ਪਾ ਲਓ।
ਹਾਂਜੀ ਹਾਂਜੀ।
ਬਹੁਤ।
ਕਰੀਮ ਤੋਂ ਨਾ ਪਈਆਂ ਹੀ ਨਹੀਂ ਹੈਗੀਆਂ। ਆਹ ਨਿਸ਼ਾਨ ਕਿੰਨੇ ਪੈ ਗਏ ਹੱਥਾਂ ਤੇ, ਕਾਫੀ ਪੈ ਗਏ ਉਹਦੇ।
ਹੋਰ ਕੁਛ?
ਹੁਣ ਕਿ ਲੈਣਾ ਰਬੜ ਬੈਂਡ ਖਤਮ ਹੋਏ ਹੋਏ ਸੀਗੇ
ਹੈ ਨਹੀਂ, ਇੱਕ ਹੀ ਆ, ਉਹ ਘੁੰਮ ਜਾਂਦਾ ਦੇਖੋ। ਹਾਂਜੀ, ਸਮਾਨ ਲੈ ਲਿਆ ਅਸੀਂ ਦੀਦੀ ਹੁਣਾਂ ਵਾਸਤੇ, ਜਿਵੇਂ ਸਾਉਣ ਆ ਤੇ ਵਿੱਚ ਥੋੜਾ ਥੋੜਾ ਸਮਾਨ ਲੈ ਲਿਆ। ਤੁਹਾਨੂੰ ਦਿਖਾਵਾਂਗੇ ਉਦੋਂ ਜਿੱਦਣ ਅਸੀਂ ਸੰਧਾਰਾ ਲੈ ਕੇ ਜਾਵਾਂਗੇ ਵੀ ਕੀ ਕੀ ਲਿਆ ਵਾ।
ਲੈ ਹੈਂ।
ਹਾਂਜੀ, ਹੁਣ ਅਸੀਂ ਭਾਣਜਿਆਂ ਵਾਸਤੇ ਕੱਪੜੇ ਲੈ ਕੇ ਲੈਨੇ ਆ ਵੀ ਉਹਨਾਂ।
ਹਾਂਜੀ, ਇੱਥੇ ਨਾ ਸ਼ਰਟਾਂ ਲੈਣ ਆਏ ਸੀਗੇ ਭਾਣਜਿਆਂ ਵਾਸਤੇ, ਤੇ ਆਹ ਬਲਜਿੰਦਰ ਪਸੰਦ ਕਰ ਰਹੀ ਹੈਗੀ।
ਮੈਂ ਨਹੀਂ ਪਸੰਦ ਕਰ ਰਹੀ, ਇਹ ਕਰ ਰਹੀ ਹੈ। ਇਹਨਾਂ ਨੂੰ ਕੱਪੜੇ ਦੀ ਪਸੰਦ ਆਉਂਦੀ ਹੈ, ਮੈਂ ਤਾਂ ਵੀ ਦੇਖ ਰਹੀ ਹਾਂ। ਮੈਨੂੰ ਕਹਿ ਰਹੀ ਵੀ ਵਧੀਆ ਚ ਲੈ ਲਓ ਹੁਣ, ਵੀ ਮਾੜੀ ਨਾ ਲਿਓ।
ਨਹੀਂ ਵਧੀਆ ਨਹੀਂ ਫਿਰ ਇਹ, ਨਾ ਨਾ ਵਧੀਆ ਨਹੀਂ, ਮਾੜੇ ਤਾਂ ਆਪਾਂ ਮਾੜੇ ਆਪਾਂ ਨਹੀਂ ਪਾਉਂਦੇ, ਆਪਾਂ ਦੇ ਕਿਵੇਂ ਸਕਦੇ ਹਾਂ।
ਉਹ ਤੁਹਾਨੂੰ ਪਤਾ ਪਸੰਦ ਆ ਵੀ ਕਿਹੜੇ ਕਿਹੜਾ ਕੱਪੜਾ ਵਧੀਆ ਤਾਂ ਤੁਹਾਨੂੰ ਪਤਾ, ਤੁਸੀਂ ਪਸੰਦ ਕਰੋ।
ਹਾਂ ਦੇ ਉਹ ਰੰਗ ਵਧੀਆ ਵੈਸੇ, ਉਹ ਲੈ ਲਓ ਕਲਰ।
ਮੈਂ ਤਾਂ ਰੰਗ ਸੋਹਣੀ ਹੈ ਨਾ ਇਹ ਸ਼ਰਟ।
ਹਾਂ
ਮੈਂ ਕਿਹਾ ਟੀ ਸ਼ਰਟ ਤਾਂ ਵੈਸੇ ਪਈ ਸ਼ਰਟ ਊਂ ਵੀ ਕਿਤੇ ਪੈ ਜਾਂਦੀ ਆ।
ਹਾਂ
ਮੀਡੀਅਮ ਹੈ।
ਵਧੀਆ ਕਲਰ ਹੈ ਇਹ।
ਹਾਂ, ਲੈ ਲਓ ਜੀ, ਇਹ ਲੈ ਲਓ ਫਿਰ।
ਹੂੰ, ਸੋਹਣਾ ਰੰਗ।